ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ। ਦੇਂਦੇ ਟੋਟ ਨ ਆਵਈ, ਅਗਨਤ ਭਰੇ ਭੰਡਾਰ। ਸਗਲ ਦੁਆਰ ਕਉ ਛਾਡ ਕੈ, ਗਹਿਓ ਤੁਹਾਰੋ ਦੁਆਰ। ਬਾਹੇ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸੋ ਕਹੋ ਅਟਲ ਗੁਰ ਸੇਵੀਐ, ਅਹਨਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਹੋਵੈ ਸਿਫਤ ਖਸਮ ਦੀ, ਨੂਰ ਅਰਸੋ ਕੁਰਸੋ ਚਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ, ਸ਼ੇਰ ਸ਼ਾਹਾਂ ਦੈ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ।
ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਜਪ ਮਨ ਸਤਨਾਮ ਸਦਾ ਸਤਨਾਮ, ਹਲਤ ਪਲਤ ਮੁਖ ਊਜਲ ਹੋਈਐ। ਨਿਤ ਧਿਆਈਐ ਹਰ ਪੁਰਖ ਨਿਰੰਜਨਾ। ਰਹਾਉ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਮਤ ਦੀਨੀ, ਜਪ ਹਰ ਭਵਜਲ ਤਰਨਾ। ਜਹ ਹਰ ਸਿਮਰਨ ਭਇਆ ਤਹ ਉਪਾਦ ਗਤ ਕੀਨੀ, ਵਡ ਭਾਗੀ ਹਰ ਜਪਨਾ। ਜਨ ਨਾਨਕ ਕੋ ਗੁਰ ਮਤ ਦੀਨੀ, ਜਪ ਹਰ ਭਵਜਲ ਤਰਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧਨਾਸਰੀ ਮਹੱਲਾ ਚੌਥਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ। ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵਹਿ ਮੇਰੇ ਮਨਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਖੰਡਾ ਪ੍ਰਥਮੈ ਸਾਜ ਕੈ, ਜਿਨ ਸਭ ਸਹਿ ਸਾਰੇ ਉਪਾਇਆ। ਬ੍ਰਹਮਾ ਵਿਸ਼ਨ ਮਹੀਸ ਸਾਜ, ਕੁਦਰਤੀ ਦਾ ਖੇਲ ਰਚਾਏ ਬਨਾਇਆ। ਸਿੰਘ ਪਰਬਤ ਮੇਦਨੀ, ਬਿਨ ਥੰਮਾ ਗਗਨ ਰਹਾਇਆ। ਸਿਰਜੈ ਦਾਨੋ ਦੇਵਤੇ, ਤਿਨ ਅੰਦਰ ਬਾਦ ਰਚਾਇਆ। ਸਗਲ ਦੁਆਰ ਕੋ ਛਾਡ ਕੈ, ਗਇਓ ਤੁਹਾਰੋ ਦੁਆਰ। ਬਾਹਿ ਗਏ ਕੀ ਲਾਜ ਅਸ, ਗੋਬਿੰਦ ਦਾਸ ਤੁਹਾਰ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਰੁਆਮਲ ਛੰਦ। 10 ਸਹੰਸਰ ਪ੍ਰਮਾਨ ਬਰਖਸੋ ਕੀਨ ਰਾਜ ਸੁਧਾਰ। ਭਾਂਤ ਭਾਂਤ ਧਰਾਨ ਲੈ ਅਰ ਸੱਤਰ ਸਰਬ ਸੰਘਾਰ। 10 ਸਹੰਸਰ ਪ੍ਰਮਾਨ ਬਰਖਸੋ ਕੀਨ ਰਾਜ ਸੁਧਾਰ। ਭਾਂਤ ਭਾਂਤ ਧਰਾਨ ਲੈ ਅਰ ਸੱਤਰ ਸਰਬ ਸੰਘਾਰ। ਜੀਤ ਜੀਤ ਅਨੂਪ ਭੂਪਤਾ, ਅਨੂਪ ਰੂਪ ਅਪਾਰ। ਭੂਪ ਮੇਦ ਠਲਿਓ ਨਿਰਪਤਮਾ ਏਕ ਜੋਗ ਸੁਧਾਰਾ। ਦੇਸ ਦੇਸਨ ਕੇ ਨਰੇਸਨ ਬਾਂਧ ਕੈ ਇਕ ਬਾਰ।
ਰੋਹ ਦੀਸ ਬਿਖੈ ਗਇਓ, ਲੈ ਪੁੱਤਰ ਮਿੱਤਰ ਕੁਮਾਰ। ਨਾਰ ਸੁਜੰਤ ਬੈਠ ਬਿਵਤ, ਕੀਨ ਜਗ ਆਰੰਭ। ਬੋਲ ਬੋਲ ਕਰੋਰ ਤ੍ਰਿਜਲੋ ਬਿਪ ਅਸੰਭ। ਰਾਜ ਮੇਦ ਕਰਿਓ ਲੱਗੈ, ਆਰੰਭ ਭੂਪ ਅਪਾਰ। ਭਾਂਤ ਭਾਂਤ ਸਮਰਥਨ ਜੋਰ, ਸੋ ਮਿੱਤਰ ਸਤਰ ਕੁਮਾਰ। ਭਾਂਤ ਅਨੇਕਨ ਕੇ ਜੁਰੇ, ਜਨ ਆਨ ਕੈ ਤੇ ਦੀਸ। ਛੀਨ ਛੀਨ ਲਈ ਨਿਰਪਾਕ ਬਰ, ਦੀਸ ਦਰਬ ਅਵਨੀਸ। ਦੇਖ ਕੈ ਇਹ ਭਾਤ ਸਰਬ, ਸੋ ਭੂਪ ਸੰਪਤ ਨੈਣਾ। ਗਰਭ ਸੋ ਪੁਜ ਦੰਡ ਕੈ, ਇਹ ਭਾਤ ਬੋਲਾ ਬੈਣਾ। ਭੂਪ ਮੇਦ ਕਰੋ ਸਭੈ, ਤੁਮ ਆਜ ਜਗ ਆਰੰਭ। ਸਤ ਜੁਗ ਮਹਾ ਭਇਓ, ਜਿਹੀ ਵਿਧੀ ਕੀਨ ਰਾਜੈ ਛੰਭ। ਭੂਪ ਮੇਦ ਕਰੋ ਸਭੈ, ਤੁਮ ਆਜ ਜਗ ਆਰੰਭ। ਸਤਜੁਗ ਮਹਾ ਭਇਓ ਜਹੀ, ਬਿਧ ਕੀਨ ਰਾਜੈ ਝੰਭ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।